मज़हब नहीं सिखाता आपस में बैर रखना। ਮਜ਼ਹਬ ਜਿਹੜੇ ਹੁੰਦੇ ਨੇ, ਉਹ ਜੋੜਦਾ, ਤੋੜਦਾ ਨਹੀਂ ਹੈ। ਮਜ਼ਹਬ ਜਿਹੜਾ ਹੈ, ਉਹ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪਾ ਰਹੀ ਹੈ, ਤਾਂ ਸਮਝੋ ਉਹ ਅਧਰਮ ਹੈ, ਧਰਮ ਦੇ ਭੇਸ 'ਚ ਹੈ। ਸਿੱਖ ਧਰਮ ਦਾ ਇੱਕ ਸ਼੍ਰੀ Guru Granth Sahib Ji ਇੱਕ ਚੈਪਟਰ ਹੈ, ਪ੍ਰਭਾਤੀ ਅੰਗ 1349, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪਹਿਲਾ ਅੰਗ 611, ਏਕ ਪਿਤਾ ਏਕਸ ਕੇ ਹਮ ਬਾਰਿਕ। ਔਰ ਇਹ ਗੁਰੂ ਸਾਹਿਬ ਦੀ ਇਹੀ ਸਿੱਖਿਆ ਸੀ। ਗੁਰੂ ਸਾਹਿਬ ਜਿਹੜੇ ਉਦਾਸੀਆਂ ਕੀਤੀਆਂ ਨੇ ਚਾਰ, ਉਹਨਾਂ ਨੂੰ ਕੋਈ ਸ਼ੌਕ ਨਹੀਂ ਸੈਰ ਕਰਨ ਦਾ। ਭਾਈ ਮਰਦਾਨੇ ਨੇ ਆਪ ਹੀ ਇਹ ਕਿਹਾ ਸੀ ਕਿ ਮੈਂ ਤਾਂ ਰੋਜ਼ੇ ਰੱਖਦਾ, ਨਮਾਜ਼ਾਂ ਪੜ੍ਹਦਾ, ਇੱਕ ਅੱਛਾ ਮੁਸਲਮਾਨ ਬਣਨ ਲਈ। ਇਹੀ ਮੁਹੰਮਦ ਸਾਹਿਬ ਦਾ, ਪ੍ਰੋਫਟ ਦਾ ਫਰਮਾਨ ਹੈ। ਤਾਂ ਉਸ ਵੇਲੇ ਰੋਜ਼ੇ ਵੀ ਆਏ ਸੀ, ਹਰ ਸਾਲ ਆਉਂਦੇ ਰੋਜ਼ੇ, ਤਾਂ ਉਹ ਰੋਜ਼ਿਆਂ ਦੇ ਦੋਨੇ ਹੁੰਦੇ ਹੋਣਗੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ, ਹੈ ਨਾ? ਤੇ ਉਸ ਵੇਲੇ ਅਫਤਾਰੀ ਕੌਣ ਕਰਾਉਂਦਾ ਹੋਊ ਗੁਰੂ ਸਾਹਿਬ ਦੀ, ਸਹਿਰੀ ਕੌਣ ਕਰਾਉਂਦਾ ਹੋਊਗਾ? ਉਹ ਭਾਈ ਮਰਦਾਨੇ ਨੇਚਰਲੀ ਗੁਰੂ ਸਾਹਿਬ ਕਰਾਉਂਦੇ ਹੋਣਗੇ, ਹੈ ਨਾ? ਤੇ 47 ਤੋਂ ਪਹਿਲਾਂ ਪੰਜਾਬ ਹੋਣਾ ਨਾ ਇੱਦਾਂ ਹੀ ਹੋਣਾ। ਜਦੋਂ ਸਾਡੇ ਦਾਦੇ ਤੋਂ ਗੱਲਾਂ ਸੁਣਦੇ ਰਹੇ, ਕਹਿੰਦੇ ਅਸੀਂ ਜਦੋਂ ਫਸਲ ਵੱਢਣੀ ਹੁੰਦੀ ਸੀ, ਉਹ ਸਾਡੇ ਆਉਂਦੇ ਸਾਰੇ ਜਣੇ, ਰੋਟੀ ਸਾਡੇ ਬਣਦੀ ਸੀ, ਜਦੋਂ ਉਹਨੇ ਫਸਲ ਕੱਟਦੇ ਫਿਰ ਉੱਥੇ ਚਲੇ ਜਾਂਦੇ। ਅਸੀਂ ਈਦਾਂ, ਦੀਵਾਲੀਆਂ ਤੇ ਗੁਰਪੁਰਬ ਇਸ ਤਰ੍ਹਾਂ ਇਕੱਠੇ ਮਿਲ ਕੇ ਮਨਾਉਂਦਾ ਹਾਂ। ਮੈਨੂੰ ਇਹ ਲੱਗਿਆ ਵੀ ਅੱਜ ਪੂਰਾ ਉਹ ਪੁਰਾਣਾ ਪੰਜਾਬ 47 ਤੋਂ ਪਹਿਲਾਂ ਦਾ ਫਿਰ ਵਾਪਸ ਆ ਗਿਆ ਹੈ। मज़हब नहीं सिखाता आपस में बैर रखना। ਮਜ਼ਹਬ ਜਿਹੜੇ ਹੁੰਦੇ ਨੇ, ਉਹ ਜੋੜਦਾ, ਤੋੜਦਾ ਨਹੀਂ ਹੈ। ਮਜ਼ਹਬ ਜਿਹੜਾ ਹੈ, ਉਹ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪਾ ਰਹੀ ਹੈ, ਤਾਂ ਸਮਝੋ ਉਹ ਅਧਰਮ ਹੈ, ਧਰਮ ਦੇ ਭੇਸ 'ਚ ਹੈ। ਕਿਉਂਕਿ ਜੇ ਅਸੀਂ ਵੱਖ-ਵੱਖ ਧਰਮਾਂ ਦੇ ਗ੍ਰੰਥਾਂ 'ਤੇ ਝਾਤ ਮਾਰਦੇ ਹਾਂ, ਤਾਂ ਸਾਨੂੰ ਉੱਥੋਂ ਇਨਸਾਨੀਅਤ ਦੀ ਮੁਹੱਬਤ ਦੀ ਗੱਲ ਮਿਲਦੀ ਹੈ। ਹਿੰਦੂ ਧਰਮ ਦਾ ਇੱਕ ਧਰਮ ਗ੍ਰੰਥ ਹੈ ਮਹਾ ਉਪਨਿਸ਼ਦ, ਅਧਿਆਇ 6, ਸ਼ਲੋਕ 72, ਵਾਸੁਧੈਵ ਕੁਟੁੰਬਕਮ, the world is one family। ਇਹ ਸਾਰਾ ਸੰਸਾਰਿਕ ਪਰਿਵਾਰ ਹੈ, ਤਾਂ ਅਸੀਂ ਇੱਕ ਪਰਿਵਾਰ ਦੇ ਮੈਂਬਰ ਹਾਂ। ਤੇ ਜੇ ਅਸੀਂ ਗੱਲ ਕਰਦੇ ਸਿੱਖ ਧਰਮ ਦੀ, ਸਿੱਖ ਧਰਮ ਦਾ ਇੱਕ ਸ਼੍ਰੀ Guru Granth Sahib Ji ਇੱਕ ਚੈਪਟਰ ਹੈ, ਪ੍ਰਭਾਤੀ ਅੰਗ 1349, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪਹਿਲਾ ਅੰਗ 611, ਏਕ ਪਿਤਾ ਏਕਸ ਕੇ ਹਮ ਬਾਰਿਕ। ਤੇ ਸ਼੍ਰੀ ਦਸਮ ਗ੍ਰੰਥ ਅਕਾਲ ਉਸਤਤ ਅੰਗ 42, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜੇ ਅਸੀਂ ਗੱਲ ਕਰਦੇ ਹਾਂ ਕ੍ਰਿਸਚੀਅਨਟੀ ਦੀ, ਕ੍ਰਿਸਚੀਅਨਟੀ ਦਾ ਇੱਕ ਧਰਮ ਗ੍ਰੰਥ ਹੈ ਯੋਹੰਨਾ ਦੀ ਅੰਜੀਲ, ਚੈਪਟਰ 4 ਵਰਸ ਨੰਬਰ 8 ਤੇ ਕਿਹਾ ਹੈ, जो प्रेम नहीं रखते वो परमेश्वर को नहीं जानते, जो प्रेम नहीं रखता वो परमेश्वर को नहीं जानता, क्योंकि परमेश्वर प्रेम है। ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਹੁਜਰਾਤ, ਵਰਸ ਨੰਬਰ 13, ਯਾ ਅਯੁਹਨ ਨਾਸੁ ਇੰਨਾ ਖਲਕਨਾਕੁਮ ਮਿਨ ਜ਼ਕਰਿ ਵ ਉਨਸਾ। ਪ੍ਰਭੂ ਦਾ ਫਰਮਾਨ, ਪਰਮਾਤਮਾ ਦਾ, ਹੇ ਇਨਸਾਨੋ, ਹੇ ਲੋਕੋ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਦਮੀ ਅਤੇ ਇੱਕ ਔਰਤ ਤੋਂ ਪੈਦਾ ਕੀਤਾ ਹੈ। ਦੂਜੇ ਸ਼ਬਦਾਂ ਵਿੱਚ ਸਾਡੇ ਸਾਰਿਆਂ ਦੇ ਮੁੱਢਲੇ ਮਾਂ-ਬਾਪ ਇੱਕ ਨੇ। ਇਸ ਲਈ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਧਰਮ, ਕੌਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਆਪਸ ਵਿੱਚ ਭੈਣ ਭਰਾ ਨੇ। ਤੇ ਮੈਂ ਦੱਸਾਂ, ਤੇ ਇੱਕ ਚੈਪਟਰ ਹੋਰ ਹੈ ਕੁਰਾਨ ਸ਼ਰੀਫ 'ਚ, ਬਨੀ ਇਸਰਾਈਲ, ਵਰਸ ਨੰਬਰ 70, ਵਲਕਦ ਕਰਰਮਨਾ ਬਨੀ ਆਦਮ। ਰੱਬ ਦਾ ਫਰਮਾਨ ਹੈ, ਮੈਂਨੇ ਇਨਸਾਨ ਨੂੰ ਇੱਜ਼ਤ ਵਾਲਾ ਬਣਾਇਆ ਹੈ। ਤੇ ਪ੍ਰੋਫੈਟ ਮੁਹੰਮਦ ਸਾਹਿਬ ਦਾ ਇੱਕ ਫਰਮਾਨ, ਅਲ ਖਲਕੁ ਅਯਾਲੁੱਲਾਹ, ਸਾਰਾ ਜਿਹੜਾ ਇਨਸਾਨੀਅਤ ਹੈ ਰੱਬ ਦਾ ਪਰਿਵਾਰ ਹੈ। ਰੱਬ ਨੂੰ ਸਾਰੀ ਇਨਸਾਨੀਅਤ ਚੋਂ ਸਭ ਤੋਂ ਵੱਧ ਉਹ ਪਿਆਰਾ ਹੈ ਜਿਹੜਾ ਉਸਦੇ ਪਰਿਵਾਰ ਨਾਲ ਇਨਸਾਨੀਅਤ ਦਾ ਭਲਾ ਸਲੂਕ ਕਰੇ।
ਜਨਾਬ, ਅੱਜ ਦੇ ਪ੍ਰੋਗਰਾਮ ਵਿੱਚ ਭਾਈਚਾਰੇ ਦੇ ਕਿੰਨੇ ਕੁ ਬੱਚੇ, ਕਿੰਨੇ ਕੁ ਬੰਦੇ ਆਪਣੇ ਪਹੁੰਚੇ ਜਿਨ੍ਹਾਂ ਨੇ ਅੱਜ ਉਰੇ ਰੋਜ਼ਾ ਖੋਲ੍ਹਿਆ?
ਤਕਰੀਬਨ ਸਾਰੇ ਲੋਕ ਥੇ, ਤਿੰਨੇ ਚਾਰ ਧਰਮਾਂ ਦੇ ਲੋਕ ਥੇ। ਔਰ ਇਹ ਗੁਰੂ ਸਾਹਿਬ ਦੀ ਇਹੀ ਸਿੱਖਿਆ ਸੀ। ਗੁਰੂ ਸਾਹਿਬ ਜਿਹੜੇ ਉਦਾਸੀਆਂ ਕੀਤੀਆਂ ਨੇ ਚਾਰ, ਉਹਨਾਂ ਨੂੰ ਕੋਈ ਸ਼ੌਕ ਨਹੀਂ ਸੈਰ ਕਰਨ ਦਾ।
ਤੁਸੀਂ ਨਾ ਇੱਕ ਸਟੇਜ ਦੇ ਉੱਪਰ ਗੱਲ ਕੀਤੀ ਸੀ ਕਿ ਨਾਮ ਹੈ ਅੱਜ ਜਿਹੜਾ ਇਸ ਜਗ੍ਹਾ ਤੇ ਆ ਕੇ ਸਾਨੂੰ ਜਿਹੜਾ ਉਹ ਗੁਰੂ ਸਾਹਿਬਾਨਾਂ ਦੇ ਸੰਦੇਸ਼ ਜਿਹੜੇ ਦਿੱਤੇ ਸੀ, ਬਾਲਾ ਮਰਦਾਨਾ ਦੀ ਤੁਸੀਂ ਗੱਲ ਕੀਤੀ ਸੀ ਵੀ ਕਿਸ ਤਰ੍ਹਾਂ ਜਿਹੜਾ ਉਹ ਆਪਣੇ ਜਿਹੜਾ ਰਾਹ ਦੇ ਉੱਪਰ ਐਵੇਂ ਜਿਹੜਾ ਰੋਜ਼ਾ ਖੁਲਵਾਉਂਦੇ ਸੀ, ਉਹ ਜ਼ਿਕਰ ਕੀਤਾ, ਉਹ ਥੋੜਾ ਦੁਬਾਰਾ ਜ਼ਿਕਰ ਕਰੋ ਕੀ ਸੀ।
ਜੀ। ਇੱਕ ਕਿਤਾਬ ਹੈ ਜੀਵਨ ਚਰਿੱਤਰ ਗੁਰੂ ਨਾਨਕ ਦੇਵ ਜੀ, ਪੰਨਾ ਨੰਬਰ 47 ਤੇ ਉਹਦੇ ਲੇਖਕ ਨੇ ਡਾਕਟਰ ਤਰਲੋਚਨ ਸਿੰਘ ਜੀ। ਉਹ ਲਿਖਦੇ ਨੇ ਕਿ ਇੱਕ ਵਾਰੀ ਭਾਈ ਮਰਦਾਨੇ ਨੇ ਆਪ ਹੀ ਇਹ ਕਿਹਾ ਸੀ ਕਿ ਮੈਂ ਤਾਂ ਰੋਜ਼ੇ ਰੱਖਦਾ, ਨਮਾਜ਼ਾਂ ਪੜ੍ਹਦਾ, ਇੱਕ ਅੱਛਾ ਮੁਸਲਮਾਨ ਬਣਨ ਲਈ ਇਹੀ ਮੁਹੰਮਦ ਸਾਹਿਬ ਦਾ, ਪ੍ਰੋਫਟ ਦਾ ਫਰਮਾਨ ਹੈ। ਮਤਲਬ ਇਹ ਵੀ ਦੇਖੋ, ਇੱਕ ਚੀਜ਼ ਮੈਂ ਜਿਵੇਂ ਦੱਸਿਆ, ਇੱਕ ਸੂਰਤ ਹੁੰਦੀ, ਇੱਕ ਹਕੀਕਤ ਹੁੰਦੀ ਹੈ। ਨਮਾਜ਼ ਪੜ੍ਹਨਾ ਇੱਕ ਸਟਰਕਚਰ ਹੈ, ਬਾਹਰਲੀ ਗੱਲ ਹੈ, ਅਸਲ ਉਹਦੇ ਅੰਦਰ ਕੀ ਹਕੀਕਤ ਹੈ? Gurbani 'ਚ ਵੀ ਕਿਹਾ ਹੈਗਾ ਨਾ, ਸ੍ਰੀ Guru Granth Sahib ਮਹੱਲਾ ਪਹਿਲਾ ਅੰਗ 141 ਤੇ, ਪੰਜ ਨਮਾਜ਼ਾਂ ਵਕਤ ਪੰਜੇ, ਪੰਜਾਂ ਪੰਜੇ ਨਾਉ, ਗੱਲ ਕੀਤੀ ਹੈ ਨਾ। ਤੇ ਇਸ ਤਰ੍ਹਾਂ ਹੀ ਭਾਈ ਮਰਦਾਨੇ ਨੇ ਕਿਹਾ ਮੈਂ ਰੋਜ਼ੇ ਰੱਖਦਾ, ਨਮਾਜ਼ਾਂ ਪੜ੍ਹਦਾ, ਅੱਛਾ ਮੁਸਲਮਾਨ ਬਣਨ ਲਈ ਇੱਕ ਪੈਗੰਬਰ ਦਾ, ਮੁਹੰਮਦ ਸਾਹਿਬ ਦਾ ਫਰਮਾਨ ਹੈ। ਤੇ ਮੈਂ ਇੱਕ ਦੂਸਰੀ ਗੱਲ ਇਹ ਕੀਤੀ ਸੀ ਵੀ ਜਦੋਂ ਗੁਰੂ ਸਾਹਿਬ ਤੇ ਭਾਈ ਮਰਦਾਨਾ ਤਕਰੀਬਨ 47 ਤੋਂ ਲੈ ਕੇ ਨਾ 37 ਤੋਂ ਲੈ ਕੇ 40 ਸਾਲ ਤੱਕ ਇਕੱਠੇ ਰਹੇ ਨੇ, ਉਹਨਾਂ ਦੀ ਜ਼ਿੰਦਗੀ ਜਿਹੜੀ ਚਾਰ ਉਦਾਸੀਆਂ 'ਚ ਰਹੇ ਨੇ। ਤੀਸਰੀ ਉਦਾਸੀ 'ਚ ਗੁਰੂ ਸਾਹਿਬ ਨੇ ਲਗਭਗ 3 ਸਾਲ ਗੁਜ਼ਾਰੇ ਨੇ ਇਹਦੇ 'ਚ ਅਰਬ ਦੇਸ਼ਾਂ 'ਚ। ਕਿਤਾਬ ਹੈ ਧਰਮ ਤੇ ਸਦਾਚਾਰ, ਪੇਜ ਨੰਬਰ ਹੈ 61, ਲੇਖਕ ਹਨ ਡਾਕਟਰ ਸਾਹਿਬ ਸਿੰਘ ਜੀ। ਉਹ ਲਿਖਦੇ ਨੇ ਵੀ ਜਦੋਂ 3 ਸਾਲ ਗੁਜ਼ਾਰੇ ਗੁਰੂ ਸਾਹਿਬ ਨੇ, ਤਾਂ 3 ਸਾਲਾਂ ਦੇ ਰੋਟੀਆਂ ਭਾਰਤ ਤੋਂ ਪਕਾ ਕੇ ਨਾਲ ਨਹੀਂ ਜਾ ਸਕਦੇ ਸੀ, ਉੱਥੇ ਮੁਸਲਮਾਨਾਂ ਦੇ ਘਰਾਂ ਦਾ ਪੱਕਿਆ ਭੋਜਨ ਖਾਂਦੇ ਰਹੇ। ਤੇ ਇਸ ਦਰਮਿਆਨ 'ਚ ਜਦੋਂ ਸਫ਼ਰ ਕਰਦੇ ਤਾਂ ਉਸ ਵੇਲੇ ਮੋਬਾਈਲ, ਹਵਾਈ ਜਹਾਜ਼ ਨਹੀਂ ਥੇ, ਨਾ ਮੋਬਾਈਲ ਤੇ ਨਾ ਹਵਾਈ ਜਹਾਜ਼ ਤੇ ਨਾ ਉਹ ਗੱਡੀਆਂ ਕਾਰਾਂ ਦੀਆਂ, ਪੈਦਲ ਸਫ਼ਰ ਕਰਦੇ ਸੀ। ਕਈ ਵਾਰੀ ਉਹ ਜੰਗਲ 'ਚ ਥੇ, ਕਿਤੇ ਵਾਰੀ ਪਹਾੜ 'ਤੇ ਥੇ, ਹੈਂ। ਤਾਂ ਉਸ ਵੇਲੇ ਰੋਜ਼ੇ ਵੀ ਆਏ ਸੀ, ਹਰ ਸਾਲ ਆਉਂਦੇ ਰੋਜ਼ੇ, ਤਾਂ ਉਹ ਰੋਜ਼ਿਆਂ ਦੇ ਦੋਨੇ ਹੁੰਦੇ ਹੋਣਗੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ, ਹੈ ਨਾ। ਤੇ ਉਸ ਵੇਲੇ ਅਫਤਾਰੀ ਕੌਣ ਕਰਾਉਂਦਾ ਹੋਊ ਗੁਰੂ ਸਾਹਿਬ ਦੀ, ਸਹਿਰੀ ਕੌਣ ਕਰਾਉਂਦਾ ਹੋਊਗਾ? ਉਹ ਭਾਈ ਮਰਦਾਨੇ ਨੇਚਰਲੀ ਗੁਰੂ ਸਾਹਿਬ ਕਰਾਉਂਦੇ ਹੋਣਗੇ, ਹੈ ਨਾ। ਤੇ ਉਸੇ ਚੀਜ਼ ਨੂੰ ਮੈਂ ਜਿਹੜਾ ਵਰਣਨ ਕੀਤਾ ਸੀ ਵੀ ਜਿਹੜੀ ਕਿਤਾਬ ਹੈ ਦੂਸਰੀ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਪੰਨਾ ਨੰਬਰ 53 ਤੇ ਉਹਦੇ ਗੱਜਣ ਵਾਲਾ ਸੁਖਵਿੰਦਰ ਸਿੰਘ ਉਹਦੇ ਜਿਹੜੇ ਨੇ ਉਹਦੇ ਰਾਈਟਰ ਨੇ, ਉਹ ਲਿਖਦੇ ਨੇ ਵੀ ਇੱਕ ਵਾਰੀ ਭਾਈ ਮਰਦਾਨੇ ਨੇ ਹੌਸਲਾ ਕਰਕੇ, ਜਦੋਂ ਇੰਨੇ ਸਾਲ ਇਕੱਠੇ ਚੱਲਦੇ ਰਹੇ ਦੋਨੇ। ਔਰ ਮੈਂ ਇੱਥੇ ਇੱਕ ਹੋਰ ਗੱਲ ਦੱਸ ਦਵਾਂ, ਹਾਲਾਂਕਿ ਗੁਰੂ ਸਾਹਿਬ ਭਾਈ ਮਰਦਾਨਾ ਡੂਮ ਥੇ, ਲੇਕਿਨ ਗੁਰੂ ਸਾਹਿਬ ਨੇ ਮਰਦਾਨੇ ਨੂੰ ਆਪ ਹੀ ਭਾਈ ਦੀ ਪਦਵੀ ਦਿੱਤੀ ਸੀ। ਇਹ ਪਹਿਲਾ ਬੰਦਾ ਹੈ ਜਿਹਨੂੰ ਗੁਰੂ ਸਾਹਿਬ ਨੇ ਆਪ ਪਦਵੀ ਦਿੱਤੀ ਸੀ। ਛੂਤ ਸਾਧ ਸੰਬੰਧੀ ਗੁਰਮਤਿ ਸਿਧਾਂਤ ਦੇ ਪੰਨਾ ਨੰਬਰ 8 ਤੇ ਇਹ ਦਰਜ ਹੈ।
ਅੱਛਾ, ਮੇਰਾ ਇੱਕ ਹੋਰ ਸਵਾਲ ਹੈ, ਇੰਸਟੀਚਿਊਟ ਦੀ ਗੱਲ ਕੀਤੀ ਆ, ਪਲੇਵੇ ਸਕੂਲ ਦੇ ਵਿੱਚ ਅੱਜ ਇਹ ਪਹਿਲਾ ਜਿਹੜਾ ਦ੍ਰਿਸ਼ ਦੇਖਣ ਨੂੰ ਮਿਲਿਆ ਪਟਿਆਲੇ ਦੇ ਵਿੱਚ, ਮੈਨੂੰ ਲੱਗਦਾ ਨਹੀਂ ਕਦੇ ਅਜਿਹਾ ਹੋਇਆ ਹੋਇਆ। ਭਾਈਚਾਰੇ ਦੀ ਸਾਂਝ ਜਿਹੜੀ ਹੈ ਮਿਸਾਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਬੇਸ਼ੱਕ ਵੰਡੀਆਂ ਪਾਉਣ ਦੀ ਸਰਕਾਰਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਹੋਰ ਲੋਕਾਂ ਵੱਲੋਂ ਵੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਕੀ ਮੈਸੇਜ, ਸੰਦੇਸ਼ ਕੀ ਹੈ ਇੰਸਟੀਚਿਊਟ ਨੂੰ ਖਾਸ ਤੌਰ ਤੇ ਲੈ ਕੇ?
ਮੈਨੂੰ ਇਹ ਲੱਗਿਆ ਜਿਵੇਂ 47 ਤੋਂ ਪਹਿਲਾਂ ਪੰਜਾਬ ਹੋਣਾ ਨਾ, ਇੱਦਾਂ ਹੀ ਹੋਣਾ। ਜਦੋਂ ਸਾਡੇ ਦਾਦੇ ਤੋਂ ਗੱਲਾਂ ਸੁਣਦੇ ਰਹੇ, ਕਹਿੰਦੇ ਅਸੀਂ ਜਦੋਂ ਫਸਲ ਵੱਢਣੀ ਹੁੰਦੀ ਸੀ, ਉਹ ਸਾਡੇ ਆਉਂਦੇ ਸਾਰੇ ਜਣੇ, ਰੋਟੀ ਸਾਡੇ ਬਣਦੀ ਸੀ, ਜਦੋਂ ਉਹਨੇ ਫਸਲ ਕੱਟਦੇ ਫਿਰ ਉੱਥੇ ਚਲੇ ਜਾਂਦੇ। ਅਸੀਂ ਈਦਾਂ, ਦੀਵਾਲੀਆਂ ਅਤੇ ਗੁਰਪੁਰਬ ਇਸ ਤਰ੍ਹਾਂ ਇਕੱਠੇ ਮਿਲ ਕੇ ਮਨਾਉਂਦਾ ਹਾਂ। ਮੈਨੂੰ ਇਹ ਲੱਗਿਆ ਵੀ ਅੱਜ ਪੂਰਾ ਉਹ ਪੁਰਾਣਾ ਪੰਜਾਬ 47 ਤੋਂ ਪਹਿਲਾਂ ਦਾ ਫਿਰ ਵਾਪਸ ਆ ਗਿਆ ਹੈ।
ਠੀਕ ਹੈ, thank you.
ਮਹੀਨਾ ਚੱਲ ਰਿਹਾ, ਇਹਦੇ ਵਿੱਚ ਅੱਜ ਅਸੀਂ ਆਪਣੇ ਸਕੂਲ ਦੇ ਵਿਹੜੇ ਦੇ ਵਿੱਚ ਕੋਈ 500 ਤੋਂ ਵੀ ਜ਼ਿਆਦਾ, ਕਰੀਬ 500 ਪਲੱਸ ਮੁਸਲਿਮ ਭਰਾਵਾਂ ਨੂੰ ਸੱਦਿਆ ਤੇ ਉਹਨਾਂ ਨੇ ਅੱਜ ਆਪਣਾ ਰੋਜ਼ਾ ਇਫਤਿਆਰ ਇੱਥੇ ਕੀਤਾ ਔਰ ਸਾਡੇ ਬੱਚਿਆਂ ਨੇ, ਸਾਡੇ ਟੀਚਰਸ ਨੇ, ਸਾਡੇ ਸਟਾਫ ਨੇ, ਸਾਡੀ ਪੂਰੀ ਮੈਨੇਜਮੈਂਟ ਨੇ ਇਸ ਨੂੰ ਅਰੇਂਜ ਕੀਤਾ।
ਇਸ ਤਰ੍ਹਾਂ ਨਮਾਜ਼ ਚੱਲ ਰਹੀ ਸੀ, ਆਪਾਂ ਦੇਖ ਰਹੇ ਸੀ ਇੱਕ ਪਾਸੇ ਨਮਾਜ਼ ਚੱਲ ਰਹੀ ਹੈ, ਦੂਜੇ ਪਾਸੇ ਨਾਲ ਹੀ ਮੰਦਿਰ ਹੈ, ਮੰਦਿਰ ਦੇ ਵਿੱਚ ਆਰਤੀ ਹੋ ਰਹੀ ਹੈ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ, ਉੱਥੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਹੈ। ਉਹ ਤਿੰਨੇ ਪਰਮਾਤਮਾ ਦੇ ਨਾਮ ਜਿਹੜਾ ਵੱਖਰੇ ਵੱਖਰੇ ਤਰੀਕੇ ਦੇ ਨਾਲ ਲਏ ਜਾ ਰਹੇ ਨੇ। ਦਿਮਾਗ ਦੇ ਵਿੱਚ ਕੀ ਸਮਝਦੇ ਹੋ ਵੀ ਕੰਸੈਪਟ ਇੱਕ ਹੈ ਪਰ ਪਰਮਾਤਮਾ ਨੂੰ ਯਾਦ ਕਰਨ ਦਾ ਤਰੀਕਾ ਅਲੱਗ ਅਲੱਗ?
ਮੈਨੂੰ ਲੱਗਦਾ ਤੁਹਾਡੇ ਕੁਐਸਚਨ 'ਚ ਹੀ ਤੁਹਾਡਾ ਆਨਸਰ ਆ ਗਿਆ ਕਿ ਪੂਰਾ ਬ੍ਰਹਮੰਡ ਅੱਜ ਖੁਸ਼ੀ ਮਨਾ ਰਿਹਾ।